ਕੀਤਾ ਕੀ ਜਾਂਦਾ ਹੈ? ਡਾਂਗਾਂ ਚੱਕੋ ਤੇ ਇਹਨਾਂ ਦੀ ਆਵਾਜ਼ ਨੂੰ ਦਬਾ ਲਓ, ਠੀਕ ਹੈ? ਆਵਾਜ਼ ਨਹੀਂ ਦਬਦੀ ਹੁੰਦੀ, ਜਿੰਨਾ ਦੱਬਣ ਦੀ ਕੋਸ਼ਿਸ਼ ਕਰੋਗੇ, ਅਸੀਂ ਪੰਜਾਬ ਦੇ ਜਾਏ ਹਾਂ, ਅਸੀਂ ਜਿੰਨਾ ਥੱਲੇ ਸਾਨੂੰ ਦੱਬਣ ਦੀ ਕੋਸ਼ਿਸ਼ ਕਰੋਗੇ, ਅਸੀਂ ਓਨਾ ਉੱਪਰ ਆਵਾਂਗੇ। ਜੇਕਰ ਸਰਕਾਰ ਨੂੰ ਇਹ ਲੱਗਦਾ ਹੋਊਗਾ ਵੀ ਬੈਠੇ ਆ, ਘੰਟਾ ਬੈਠੇ ਆ, ਉੱਠ ਕੇ ਚੱਲ ਜਾਣਗੇ, ਇਹ ਘੰਟੇ ਵਾਲੀ ਗੱਲ ਨਹੀਂ ਹੈਗੀ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਪ੍ਰੋਟੈਸਟ ਕਰਦੇ ਰਹਾਂਗੇ। ਦੂਸਰਾ, ਇਹਨਾਂ ਨੇ ਕਿਹਾ ਸੀ ਧਰਨੇ ਤੇ ਬੈਠੀਆਂ ਮੇਰੀਆਂ ਭੈਣਾਂ, ਤੇ ਮੈਂ ਕਿਸੇ ਵੀ ਮੇਰੀ ਭੈਣ ਨੂੰ ਧਰਨੇ ਤੇ ਨਹੀਂ ਬੈਠਣ ਦਊਂਗਾ। ਮੈਨੂੰ ਲੱਗਦਾ ਆਹ ਭੈਣ ਨੂੰ ਭਗਵੰਤ ਮਾਨ ਆ ਕੇ ਕਈ ਵਾਰ ਮਿਲ ਕੇ ਗਿਆ ਹੋਊਗਾ, ਇੱਥੇ ਧਰਨੇ ਤੇ ਬੈਠਿਆਂ ਨੂੰ ਵੀ ਭੈਣੇ ਕੀ ਦੁੱਖ ਹੈ ਦੱਸੋ। ਆਇਆ ਕਦੇ ਭਗਵੰਤ ਮਾਨ ਇੱਥੇ, ਦਿਖਿਆ ਤੁਹਾਨੂੰ? ਵਾਹ ਜੀ ਵਾਹ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਨੂੰ ਕਿਹਾ ਕੀ ਸੀ, ਮੈਂ ਧਰਨੇ ਪ੍ਰਦਰਸ਼ਨ ਖਤਮ ਕਰ ਦੂੰਗਾ। ਅਸਲ ਦੇ ਵਿੱਚ ਆਪਾਂ ਉਹਨਾਂ ਦੀ ਰਣਨੀਤੀ ਨਹੀਂ ਸਮਝੀ। ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਧਰਨਾ ਤਾਂ ਲੱਗੂਗਾ, ਬਟ ਮੈਂ ਧਰਨੇ ਦਾ ਪਤਾ ਨਹੀਂ ਲੱਗਣ ਦੇਣਾ, ਖਤਮ ਕਰ ਦੂੰਗਾ। ਤੇ ਉਹੀ ਕੁਝ ਕੀਤਾ ਜਾ ਰਿਹਾ। ਕੋਈ ਮੀਡੀਆ ਨੂੰ ਆਵਾਜ਼ ਉਠਾਉਣ ਨਹੀਂ ਦਿੱਤੀ ਜਾ ਰਹੀ। ਆਪਾਂ ਬੜੇ ਦੇਖਦੇ ਹਾਂ, ਪਹਿਲਾਂ ਕਿਸਾਨੀ ਧਰਨਾ ਲੱਗਿਆ, ਫਿਰ ਲੈਂਡ ਪੂਲਿੰਗ ਤੇ ਤੀਜਾ ਅੱਗੇ ਪਹਿਲਾਂ ਆਪਣੇ ਹੁਣ ALM ਦੇ ਲਈ ਲੱਗ ਕੇ ਹਟਿਆ, ਹੁਣ ਅਪ੍ਰੈਂਟਿਸ ਦੇ ਲਈ ਧਰਨਾ ਲੱਗ ਰਿਹਾ। ਆਵਾਜ਼ ਉੱਠਣ ਦੇ ਰਹੇ ਆ ਕਿਸੇ ਜੀ? ਲੱਗਦਾ ਆਵਾਜ਼ ਉੱਠਣ ਦੇ ਰਹੇ ਆ?